ਹਕ ਹਕ ਅਗਾਹ ਗੁਰ ਗੋਬਿੰਦ ਸਿੰਘ, ਬਰ ਦੋ ਆਲਮ ਸ਼ਾਹ ਗੁਰ ਗੋਬਿੰਦ ਸਿੰਘ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਯਾਹੀ ਕਾਜ ਤਰਾ ਹਮ ਜਨਮ, ਸਮਝ ਲੇਹੋ ਸਾਧੂ ਸਭ ਮਨਮੁ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਪਟਨਾ ਸ਼ਹਿਰ ਬਿਖੈ ਭਵ ਲਇਓ। ਜੋ ਇਹੋ ਕਥਾ ਸੁਨੈ ਅਰ ਗਾਵੈ, ਦੂਖ ਪਾਪ ਤਿਹੁ ਨਿਕਟ ਨ ਆਵੈ। ਸੁਨ ਹਰ ਕਥਾ ਉਤਾਰੀ ਮੈਲ ਮਹਾ ਪੁਨੀਤ, ਭਏ ਸੁਖ ਸੈਲ। ਡੰਡਾਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੂੰ ਸੁਲਤਾਨ ਕਹਾਂ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨ ਜਾਈ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ।
ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਏ ਵਸੈ ਮਨ ਚਿਤ। ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਏ ਵਸੈ ਮਨ ਚਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜ਼ੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰੋਸਾਏ ਦਾਸ ਅਨੰਨ ਮੇਰੋ ਨਿਜ ਰੂਪ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦਰੇਡੇ ਇਲਾਕਿਆਂ ਤੋਂ ਚੱਲ ਕਰਕੇ ਪਰਿਵਾਰਾਂ ਦੇ ਸਮੇਤ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਮਹਾਨ ਦਿਨ ਸਤਿਗੁਰੂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ, ਜਾਹਰ ਪੀਰ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਜੀ ਦੇ ਪਾਵਨ ਅਮੋਲਕ ਦਰਗਾਹੀ ਬਚਨ ਸ੍ਰੀ ਆਸਾ ਜੀ ਕੀ ਵਾਰ ਦਾ ਹਰ ਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਸ੍ਰੀ ਆਸਾ ਜੀ ਕੀ ਵਾਰ ਦੀ ਚੌਂਕੀ ਦੀ ਸੰਪੂਰਨਤਾਈ ਹੋਈ ਹੈ। ਭੋਗਾਂ ਤੋਂ ਉਪਰੰਤ ਜੋ ਆਪ ਜੀ ਪਾਵਨ ਸ੍ਰੀ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਜੋ ਆਪ ਜੀ ਕਥਾ ਸਰਵਨ ਕਰਦੇ ਆ ਰਹੇ ਹੋ, ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਕਥਾ ਦੀ ਆਰੰਭਤਾ ਹੋਣ ਜਾ ਰਹੀ ਹੈ। ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸਦੇ ਘਰ ਵਿੱਚ ਆ ਕੇ ਜੋ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਦੇ ਵਿੱਚ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਨੂੰ ਨਾਮ ਦੇ ਸਾਗਰ ਵਿੱਚੋਂ ਬਖਸ਼ਿਸ਼ ਕੀਤਾ ਹੈ। ਆਓ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰਮੁਖ ਪਿਆਰਿਓ, ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਸੀਸ ਝੁਕਾਉਂਦਿਆਂ ਹੋਇਆਂ, ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਲਵਾਈਏ ਹਾਜ਼ਰੀ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਵਾਰ ਫਿਰ ਦੁਬਾਰਾ ਉਚਾਰਨ ਕਰੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰਿ ਆਏ ਵਸੈ ਮਨ ਚਿਤ। ਇਹ ਜੋ ਪਾਵਨ ਮੁਬਾਰਕ ਸ਼ੋਭਨੀਕ ਬਚਨ ਹਨ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਚੌਥੀ ਜੋਤ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਮੁਬਾਰਕ ਕਾਰਕ ਮੁਖਾਰਬਿੰਦ ਤੋਂ ਉਚਾਰਨ ਕੀਤੇ ਇਹ ਬਚਨ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਅੰਗ ਇਕਿਆਸੀ ਤੇ ਬਿਆਸੀ ਤੇ ਸੁਭਾਏਮਾਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸ਼੍ਰੀ ਰਾਗ ਜੋ ਕਿ ਸ਼੍ਰੋਮਣੀ ਰਾਗ ਹੈ, ਕੁੱਲ ਇਕੱਤੀ ਰਾਗ ਨੇ ਸਤਿਗੁਰਾਂ ਦੀ ਬਾਣੀ ਦੇ ਅੰਦਰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਇਕੱਤੀ ਕੁੱਲ ਰਾਗ ਨੇ, ਕੁਝ ਰਾਗਣੀਆਂ ਮਿਲਦੀਆਂ। ਜੋ ਸਭ ਤੋਂ ਸ਼੍ਰੋਮਣੀ ਰਾਗ ਹੈ, ਪ੍ਰਥਮ ਰਾਗ ਹੈ, ਜਿਸ ਨੂੰ ਪਹਿਲਾ ਸਥਾਨ ਪਹਿਲਾ ਦਰਜਾ ਪ੍ਰਾਪਤ ਹੋਇਆ ਹੈ, ਉਹ ਹੈ ਸ਼੍ਰੀ ਰਾਗ। ਤੇ ਮਹੱਲਾ ਚੌਥਾ ਭਾਵ ਕਿ ਚੌਥੇ ਮਹੱਲ ਚੌਥੀ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰੂ ਰਾਮਦਾਸ ਸਾਹਿਬ ਜੀ ਦਾ ਇਹ ਉਚਾਰਨ ਕੀਤਾ ਹੋਇਆ ਸ਼ਬਦ ਵਣਜਾਰਾ ਸਰਲੇਖ ਦੇ ਹੇਠ ਦਰਜ ਹੈ। ਵਣਜਾਰੇ ਭਾਵ ਕਿ ਜਿਹੜੇ ਵਣਜ ਕਰਨ ਵਾਲੇ ਨੇ, ਇੱਧਰ ਉੱਧਰ ਦਾ ਸਮਾਨ ਖਰੀਦੋ ਫਰੋਖਤ ਕਰਕੇ ਇੱਥੋਂ ਉੱਧਰ ਤੇ ਉੱਧਰੋਂ ਲਿਆ ਕੇ ਇੱਧਰ ਵੇਚਣ ਵਾਲੇ। ਸਤਿਗੁਰੂ ਮਹਾਰਾਜ ਜੀ ਇਸ ਸਿਰਲੇਖ ਦੇ ਹੇਠ ਸ਼ਬਦ ਦਾ ਉਚਾਰਨ ਕਰਦੇ ਨੇ। ਸਭ ਤੋਂ ਪਹਿਲਾਂ ਮੰਗਲਾਚਰਨ ਕਰ ਰਹੇ ਨੇ, ਇੱਕ ਓੰਕਾਰ ਸਤ ਸਤਨਾਮ ਗੁਰ ਪ੍ਰਸਾਦ। ਹੁਣ ਕਈ ਜਗ੍ਹਾ ਤੇ ਆਪਾਂ ਪੜ੍ਹਦੇ ਹਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਇੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਇੱਥੇ ਇਸ ਤਰ੍ਹਾਂ ਉਚਾਰਨ ਕੀਤਾ ਹੈ। ਇਸ ਸ਼ਬਦ ਦਾ ਜੋ ਪੰਜਵਾਂ ਪਦ ਹੈ, ਜੋ ਪੰਜਵੀਂ ਪੌੜੀ ਹੈ, ਅੱਜ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਹੈ, ਆਓ ਜੋ ਮਹਾਰਾਜ ਜੀਆਂ ਨੇ ਅੱਜ ਸਾਨੂੰ ਉਪਦੇਸ਼ ਦਿੱਤਾ ਹੈ ਸਰਵਣ ਕਰੀਏ। ਮਹਾਰਾਜ ਕਹਿੰਦੇ ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ ਕੀ। ਹਰੇਕ ਘਟ ਦੇ ਵਿੱਚ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ, ਪੂਰੇ ਵਰਲਡ ਵਿੱਚ ਐਸੀ ਕੋਈ ਥਾਂ ਨਹੀਂ ਜਿੱਥੇ ਰਾਮ ਨਾ ਵਸਿਆ ਹੋਵੇ, ਜਿਹੜਾ ਰਮਿਆ ਹੋਇਆ ਚਰੇ ਚਰੇ ਉਹ ਰਾਮ। ਭਗਤ ਸਾਹਿਬਾਨ ਜੀ ਕਹਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ। ਹਰ ਜਗ੍ਹਾ ਤੇ ਉਹ ਵਿਆਪਕ ਹੈ, ਪੂਰਿਆ ਹੋਇਆ ਹੈ, ਹਰ ਜਗ੍ਹਾ ਤੇ ਉਹ ਸੁਭਾਏਮਾਨ ਹੈ, ਉਹਦਾ ਨਿਵਾਸ ਹੈ ਜਰੇ ਜਰੇ ਵਿੱਚ, ਪੱਤੇ ਪੱਤੇ, ਡਾਲੀ ਡਾਲੀ, ਹਰ ਟਾਹਣੀ ਵਿੱਚ, ਹਰ ਜੜ ਵਿੱਚ ਉਹ ਹੈ, ਹਰ ਫੁੱਲ ਵਿੱਚ ਹੈ, ਹਰ ਫਲ ਵਿੱਚ ਹੈ, ਹਰ ਪਸ਼ੂ ਵਿੱਚ ਹੈ, ਜਾਨਵਰ ਵਿੱਚ, ਕੋਈ ਵੀ ਚੀਜ਼ ਵੇਖ ਲਈਏ, ਪੰਛੀਆਂ ਵਿੱਚ ਹੈ। ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ, ਜਿੰਨੇ ਵੀ ਉਹਨੇ ਇਹ ਚਾਰੇ ਖਾਣੀਆਂ ਬਣਾਈਆਂ ਨੇ ਨਾ, ਕੋਈ ਆਂਡਿਆਂ ਤੋਂ ਪੈਦਾ ਹੋਣ ਵਾਲਾ ਹੈ, ਕੋਈ ਜੇਰ ਤੋਂ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਪਸੀਨੇ ਤੋਂ ਪੈਦਾ ਹੋਣ ਵਾਲੇ ਜੀਵ ਨੇ। ਹਰ ਇੱਕ ਦੇ ਵਿੱਚ ਜਿਹੜਾ ਨਿਵਾਸ ਹੈ ਨਾ, ਉਹ ਭਗਤ ਸਾਹਿਬਾਨ ਭਗਤ ਨਾਮਦੇਵ ਜੀ ਫਰਮਾਉਂਦੇ ਨੇ ਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹ ਜਿਹੜਾ ਗੋਬਿੰਦ ਹੈ ਨਾ, ਪਰਮਾਤਮਾ ਪਰਮ ਪਿਤਾ ਜੋ ਅਕਾਲ ਪੁਰਖ ਹੈ, ਉਹ ਹਰ ਇੱਕ ਜਗ੍ਹਾ ਦੇ ਉੱਤੇ ਰਮਿਆ ਹੋਇਆ, ਉਹਦਾ ਨਿਵਾਸ ਹੈ, ਉਹਦੇ ਬਿਨਾਂ ਕੋਈ ਐਸੀ ਜਗ੍ਹਾ ਨਹੀਂ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਹਰ ਜਗ੍ਹਾ ਦੇ ਉੱਤੇ ਆਪਣਾ ਨਿਵਾਸ ਰੱਖਦਾ ਹੈ, ਕਿਉ ਪਾਈਐ ਕਿਤ ਭੰਤ। ਇਹੋ ਜਿਹਾ ਜਿਹੜਾ ਹਰੇਕ ਮਨ ਵਿੱਚ ਸੋਹਣਾ ਰਾਮ ਵਸਦਾ ਹੈ ਪਰ ਦਿਸਦਾ ਨਹੀਂ, ਉਹ ਕਿਵੇਂ ਲੱਭੇ? ਇੱਕ ਸਵਾਲ, ਉਹ ਕਿਵੇਂ ਲੱਭ ਸਕਦਾ ਹੈ, ਕਿਸ ਤਰੀਕੇ ਦੇ ਨਾਲ ਮਿਲੇ? ਗੁਰੂ ਰਾਮਦਾਸ ਪਾਤਸ਼ਾਹ ਜੀ ਇਹਦਾ ਸਵਾਲ ਜਿਹੜਾ ਆਪੇ ਕਰਕੇ ਤੇ ਇਹਦਾ ਜਵਾਬ ਕਿਵੇਂ ਦਿੰਦੇ ਨੇ? ਗੁਰ ਪੂਰਾ ਸਤਿਗੁਰ ਭੇਟੀਐ ਹਰ ਆਏ ਵਸੈ ਮਨ ਚਿੱਤ।
ਭਾਵ ਕਿ ਜੇ ਉਸ ਅਕਾਲ ਪੁਰਖ ਨੂੰ ਵੇਖਣਾ ਹੈ ਤੇ ਗੁਰੂ ਨੂੰ ਮਿਲਣਾ ਪਵੇਗਾ। ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਨੂੰ ਮਿਲ ਕੇ ਹੀ ਪਰਮੇਸ਼ਰ ਤੱਕ ਪਹੁੰਚਿਆ ਜਾ ਸਕਦਾ। ਗੁਰੂ ਹੀ ਜਰੀਆ ਹੈ। ਇੱਕ ਨਦੀ ਨੂੰ ਪਾਰ ਕਰਨ ਤੋਂ ਪਹਿਲਾਂ ਜਾਂ ਸਮੁੰਦਰ ਨੂੰ ਪਾਰ ਕਰਨ ਤੋਂ ਪਹਿਲਾਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਪਹੁੰਚਣ ਲਈ ਕਿਸੇ ਜਹਾਜ਼ ਦੀ ਜਾਂ ਬੇੜੀ ਦੀ ਲੋੜ ਹੁੰਦੀ ਹੈ। ਇੱਥੇ ਨਾਮ ਬੇੜੀ ਹੈ, ਨਾਮ ਹੀ ਤੁਰ ਤੇ ਗੁਰੂ ਮਲਾਹ ਹੈ ਜੋ ਸਾਡੇ ਵਰਗੀਆਂ ਆਤਮਾਵਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਅੱਗੇ ਲਿਜਾ ਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਾਡਾ ਮਿਲਾਪ ਕਰਾ ਦਿੰਦਾ। ਤੇ ਗੁਰੂ ਹੀ ਐਸਾ ਜਰੀਆ ਹੈ, ਗੁਰੂ ਹੀ ਐਸਾ ਮਲਾਹ ਹੈ ਜੋ ਜਿਉਂਦੇ ਜੀ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਐ, ਜਿਉਂਦੇ ਜੀ ਜਿਹੜੇ ਮੁਕਤੀ ਦੇਣ ਦੇ ਸਮਰੱਥ ਨੇ ਉਹ ਗੁਰੂ ਹੀ ਨੇ। ਤੇ ਗੁਰੂ ਕੈਸਾ ਹੈ? ਸਤਿਗੁਰ ਬਾਵਨ ਚੰਦਨ। ਗੁਰੂ ਕਈ ਪ੍ਰਕਾਰ ਦੇ ਲਿਖੇ ਨੇ। ਗੁਰ ਦੀਪਕ ਤੇ ਲੋਈ। ਗੁਰੂ ਐਸਾ ਹੋਵੇ ਦੀਪਕ ਦੇ ਵਰਗਾ ਜਿਹੜਾ ਇੱਕ ਦੀਵੇ ਤੋਂ ਜਿਵੇਂ ਕਈ ਅਨੇਕਾਂ ਦੀਵੇ ਜਗ ਜਾਂਦੇ ਨੇ ਨਾ, ਗੁਰੂ ਐਸਾ ਹੈ। ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰ ਪੂਰਾ ਸਤਿਗੁਰ ਭੇਟੀਐ, ਭੇਟੀਐ ਭਾਵ ਕਿ ਲੱਭੀਐ। ਫਿਰ ਲੱਭਣ ਨਾਲ ਕੀ ਹੋਵੇਗਾ? ਖੋਜਦੇ ਵਡਭਾਗੀ ਰਾਮ ਰਾਮ ਬੋਲ ਬੋਲ। ਜਦੋਂ ਕੋਈ ਖੋਜਣ ਵਾਲੀ ਗੱਲ ਮਨ ਵਿੱਚ ਆ ਜਾਵੇ ਨਾ, ਤੇ ਬੰਦਾ ਕੋਈ ਵੀ ਖੋਜ ਹੈ ਜੇ ਬਾਹਰ ਦੀ, ਤੇ ਪਦਾਰਥ ਨੂੰ ਖੋਜਦਾ ਖੋਜਦਾ ਇੱਕ ਚੰਗਾ ਸਾਇੰਟਿਸਟ ਬਣ ਜਾਂਦਾ। ਖੋਜ ਖੋਜ ਦਾ ਫਰਕ ਹੈ, ਜੇ ਬੰਦਾ ਖੋਜਣ ਲੱਗ ਪਵੇ, ਜੇ ਅੰਦਰ ਦੀ ਖੋਜ ਨੂੰ ਖੋਜਣ ਲੱਗ ਪਵੇ ਤੇ ਇੱਕ ਚੰਗਾ ਪਰਮਾਰਥ ਉਹਨੂੰ ਲੱਭਦਾ ਲੱਭਦਾ ਇੱਕ ਬ੍ਰਹਮ ਗਿਆਨੀ ਬਣ ਜਾਂਦਾ। ਖੋਜ ਖੋਜ ਦਾ ਫਰਕ ਹੈ। ਬਾਹਰ ਦੀ ਖੋਜ ਬੰਦੇ ਨੂੰ ਸਾਇੰਸਦਾਨ ਬਣਾ ਦਿੰਦੀ ਹੈ, ਚੰਗਾ ਸਾਇੰਸਦਾਨ ਹੋ ਜਾਂਦਾ ਹੈ, ਤੇ ਅੰਦਰ ਦੀ ਖੋਜ ਬੰਦੇ ਨੂੰ ਇੱਕ ਦਿਨ ਬਹੁਤ ਵੱਡਾ ਬ੍ਰਹਮ ਗਿਆਨੀ ਬਣਾ ਦਿੰਦੀ ਹੈ। ਤੇ ਰਾਮ ਰਾਮ ਬੋਲ ਬੋਲ ਜਿਹੜਾ ਕਣ ਕਣ ਚ ਵਸਿਆ, ਜਦੋਂ ਉਹਨੂੰ ਆਪਣੀ ਜ਼ੁਬਾਨ ਦੇ ਨਾਲ ਸਿਮਰ ਸਿਮਰ ਕੇ, ਉਹਨੂੰ ਜਪ ਤਪ ਕਰ ਕਰਕੇ ਜਦੋਂ ਕੋਈ ਉਹਨੂੰ ਅੰਤਰ ਆਤਮਿਕ ਖੋਜਦਾ ਹੈ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਅਕਾਲ ਪੁਰਖ ਗੁਰੂ ਦੀ ਕਿਰਪਾ ਹੋਵੇ ਤੇ ਤਾਂ ਹੀ ਮਿਲ ਜਾਂਦਾ।
ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹੀ ਉਹ ਪ੍ਰਾਪਤ ਹੁੰਦਾ। ਤੇ ਫਿਰ ਉਹ ਪਰਮਾਤਮਾ ਆਪ ਆ ਕੇ ਮਨ ਵਿੱਚ, ਚਿੱਤ ਵਿੱਚ ਵਸ ਪੈਂਦਾ ਹੈ। ਤੇ ਫਿਰ ਮਹਾਰਾਜ ਅੱਗੇ ਫਰਮਾਉਂਦੇ ਨੇ, ਮੈਂ ਧਰ ਨਾਮ ਆਧਾਰ ਹੈ, ਹਰ ਨਾਮੇ ਤੇ ਗਤ ਮਤ। ਮੇਰੇ ਵਾਸਤੇ ਤਾਂ ਪਰਮਾਤਮਾ ਦਾ ਨਾਮ ਹੀ ਆਸਰਾ ਪਰਨਾ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ, ਗੁਰਬਾਣੀ ਹੀ ਮੇਰਾ ਜੀਵਨ ਹੈ, ਗੁਰਬਾਣੀ ਮੇਰਾ ਆਧਾਰ ਹੈ। ਤੇ ਗੁਰਬਾਣੀ ਨੂੰ ਜਪਦਿਆਂ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਏ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਇਹ ਬ੍ਰਹਮ ਦਾ ਭੋਜਨ ਜਿਹੜਾ ਹੈ ਨਾ, ਅਸਲ ਜਿਹੜਾ ਬ੍ਰਹਮ ਭੋਜਨ ਹੈ ਉਹ ਇਹ ਹੈ ਨਾਮ। ਤੇ ਨਾਮ ਨੂੰ ਖੋਜਣ ਵਾਲੇ ਭੁੱਖਾਂ ਤੋਂ ਦੁੱਖਾਂ ਤੋਂ ਬਹੁਤ ਉੱਪਰ ਉੱਠ ਜਾਂਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਕੋਈ ਪਾਪ, ਕੋਈ ਦੁੱਖ, ਕੋਈ ਭੁੱਖ ਉਹਨਾਂ ਦੇ ਨੇੜੇ ਨਹੀਂ ਆਉਂਦੀ, ਇਹ ਸਭ ਦੂਰ ਭੱਜ ਜਾਂਦੇ ਨੇ। ਕਿਉਂਕਿ ਨਾਮ ਜਿੱਥੇ ਹੈ ਨਾ, ਜਿੱਥੇ ਨਾਮ ਹੈ ਉੱਥੇ ਉਹ ਨਗਰ ਵਸਦੇ ਰਹਿੰਦੇ ਨੇ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਨ ਸੋਹਿਨ ਚੌਬਾਰੇ, ਉਹ ਚੌਬਾਰੇ ਜਿਹੜੇ ਨੇ ਉਹ ਉਹ ਸੋਹਦੇ ਰਹਿੰਦੇ ਨੇ। ਤੇ ਨਾਮ ਜਪਣ ਵਾਲੇ ਦੇ ਲਾਗੇ ਜਿਹੜੇ ਨੇ ਆ ਭੂਤ ਪ੍ਰੇਤ ਪਾਪ ਕਲੇਸ਼ ਇਹ ਸਭ ਦੂਰ ਨੱਸ ਜਾਂਦੇ ਨੇ, ਕੋਈ ਉਹਨਾਂ ਦੇ ਉੱਤੇ ਇਹ ਅਸਰ ਨਹੀਂ ਕਰ ਸਕਦੇ। ਜਿਨ੍ਹਾਂ ਦੀ ਸੁਰਤ ਵਿੱਚ ਨਾਮ ਚੱਲਦਾ ਹੋਵੇ ਨਾ, ਉਹ ਦੁਨੀਆ ਦੀਆਂ ਫੋਕੀਆਂ ਵਡਿਆਈਆਂ ਤੋਂ ਬਹੁਤ ਉੱਪਰ ਉੱਠ ਜਾਂਦੇ ਨੇ। ਉਸਤਤ ਨਿੰਦਾ ਨਾਹੀ ਜੇ ਕੰਚਨ ਲੋਹ ਸਮਾਨ, ਉਹਨਾਂ ਨੂੰ ਉਸਤਤ ਤੇ ਨਿੰਦਿਆ ਦੀ, ਜਿਵੇਂ ਭਗਤ ਕਬੀਰ ਸਾਹਿਬ ਜੀ ਦੀ ਨਿੰਦਿਆ ਬਹੁਤ ਕਰਨ ਵਾਲੇ ਬੈਠੇ ਨੇ, ਤੇ ਅੱਗੋਂ ਭਗਤ ਸਾਹਿਬ ਕਹਿੰਦੇ ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਕ ਹਮਰੇ ਕੱਪੜੇ ਧੋਏ। ਕਰੀ ਚਲੋ ਮੇਰੇ ਤੇ ਕੱਪੜੇ ਧੁੱਪ ਰਹੇ ਨੇ, ਮੈਲ ਤੁਹਾਡੇ ਸਿਰ ਪਈ। ਆਪਣਾ ਜਾਮਾ ਪਣੀਤ ਕਰ ਰਹੇ ਹੋ, ਲਬੇੜ ਰਹੇ ਹੋ। ਜੇ ਰਤ ਲੱਗਿਆ ਕੱਪੜੇ ਜਾਮਾ ਹੋਏ ਤੇ ਕਰੀ ਚਲੋ ਫਿਰ ਪਾਪ। ਪਰ ਮੇਰੇ ਵਾਸਤੇ ਕੀਤੀ ਹੋਈ ਨਿੰਦਿਆ ਮੇਰਾ ਬਾਪ ਤੇ ਮੇਰੀ ਮਾਂ ਹੈ।
ਉਹ ਇਹਨਾਂ ਤੋਂ ਭਗਤ ਜਨ ਬਹੁਤ ਉੱਪਰ ਉੱਠ ਜਾਂਦੇ ਨੇ ਤੇ ਸਤਿਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੱਜ ਰਾਹ ਵਿਖਾਉਂਦੇ ਨੇ ਕਿ ਪਰਮਾਤਮਾ ਦੇ ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਮਿਲਦੀ ਹੈ ਤੇ ਅਕਲ ਆਉਂਦੀ ਹੈ। ਉਦੋਂ ਤੱਕ ਅਕਲ ਨਹੀਂ ਆਉਂਦੀ ਜਦੋਂ ਤੱਕ ਗੁਰੂ ਨਹੀਂ ਨਾ ਦਿਸਦਾ। ਜਿਸ ਗੁਰ ਤੇ ਅਕਲ ਗਤ ਜਾਣੀ, ਤੇ ਜਿਹਦੇ ਦਰਸ਼ਨ ਨੂੰ ਦੇਖ ਕੇ ਹੀ ਜੀਂਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਐਸੇ ਗੁਰੂ ਦੇ ਚਰਨ ਮੈਂ ਧੋ ਧੋ ਕੇ ਪੀ ਲਵਾਂ, ਜਿਹਦੀ ਦੀਦ ਦੇ ਨਾਲ ਮੇਰੇ ਜੀਵਨ ਦਾਨ ਮਿਲਦਾ ਹੈ, ਨਹੀਂ ਤੇ ਮੈਂ ਮਰਿਆ ਹਾਂ। ਜਿਸ ਗੁਰ ਤੇ ਅਕਲ ਗਤ ਜਾਣੀ, ਜਿਸ ਗੁਰੂ ਨੇ ਮੈਨੂੰ ਅਕਲ ਦੇ ਦਿੱਤੀ ਹੈ ਜ਼ਿੰਦਗੀ ਨੂੰ ਜਿਉਣ ਦੀ, ਪਰ ਆਏ ਤਾਂ ਜਿਉਣ ਵਾਸਤੇ ਹਾਂ, ਫਿਰ ਵੀ ਬੰਦਾ ਮਰ ਰਿਹਾ। ਤੇ ਮਰਨ ਮਰਨ ਵਿੱਚ ਬਹੁਤ ਫਰਕ ਹੈ, ਮਰਨ ਵਿੱਚ ਬਹੁਤ ਫਰਕ ਹੈ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਜਿਹਦੇ ਨਾਲ ਪਿਆਰ ਹੋਵੇ, ਪ੍ਰੇਮ ਹੋਵੇ, ਨੇਹੁ ਹੋਵੇ ਨਾ, ਸਨੇਹ ਪੈ ਜਾਵੇ, ਇੱਕ ਉਹਦੇ ਲਈ ਮਰਨਾ ਤੇ ਇੱਕ ਆਣੇ ਆਈ ਮਰਨਾ ਤੇ ਇੱਕ ਦੁੱਖ ਵਿੱਚ ਭੁੱਜ ਭੁੱਜ ਕੇ ਮਰਨਾ। ਮਰਨਾ ਕਈ ਤਰ੍ਹਾਂ ਦਾ ਹੈ, ਪਰ ਜਿਹੜਾ ਆਪਣੇ ਪਿਆਰੇ ਦੇ ਨੇਹੋਂ ਵਿੱਚ ਆ ਕੇ ਮਰਦਾ ਹੈ ਨਾ, ਜ਼ਾਲਮ ਕਹਿ ਰਿਹਾ ਮੁਸਲਮਾਨ ਬਣ ਜਾਓ, ਕੋਈ ਆਖਰੀ ਖੁਆਇਸ਼ ਹੈ ਨਹੀਂ ਤਾਂ ਦੱਸ ਦਿਓ। ਕਹਿਣ ਲੱਗੇ ਹਾਂ, ਆਖਰੀ ਖੁਆਇਸ਼ ਇਹੀ ਹੈ ਕਿ ਮਰਨ ਲੱਗਿਆਂ, ਮਾਰਨ ਲੱਗਿਆਂ ਸਾਡਾ ਮੂੰਹ ਸਾਡੇ ਮੁਰਸ਼ਿਦ ਵੱਲ ਰੱਖਿਓ ਤਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਦਿਆਂ ਮਰੀਏ। ਐਸਾ ਨਿਉ ਹੈ ਕਿ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਜਿਹੜਾ ਅਕਾਲ ਪੁਰਖ ਦੇ ਪਿਆਰ ਵਿੱਚ ਮਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਪ ਜੀ ਕਿਲ੍ਹਾ ਛੱਡ ਦਿਓ, ਸਾਡੇ ਵਰਗੇ ਬਹੁਤ ਮਿਲ ਜਾਣਗੇ, ਤੁਹਾਡੇ ਵਰਗਾ ਨਹੀਂ ਲੱਭਣਾ। ਨਹੀਂ ਪੁੱਤਰੋ, ਮੈਂ ਆਪਣੇ ਪੁੱਤਾਂ ਤੇ ਤੁਹਾਡੇ ਵਿੱਚ ਕਦੇ ਫਰਕ ਨਹੀਂ ਸਮਝਿਆ।